ਅਸਲ ਦੇ ਵਿੱਚ ਤੂੰ ਹੈਗਾ ਗੇ, ਤੂੰ ਹੈਗਾ ਟੈਂਪੂ, ਤੇ ਤੈਨੂੰ ਤੇਰੇ ਗੇ ਹੋਣ ਦਾ ਸਬੂਤ ਭਾਈ ਗੁਰਦੇਵ ਸਿੰਘ ਨੇ ਤੈਨੂੰ ਅੱਖੀਂ ਫੜਿਆ ਸੀ। ਤੈਨੂੰ ਤੇ ਆ ਤੇਰੀ ਜਿਹਦੀ ਤੂੰ ਮਸ਼ੂਕ ਆ ਬਿੱਟੂ ਤੇਰੇ ਨਾਲ ਦਾ, ਤੁਹਾਨੂੰ ਦੋਵਾਂ ਜਣਿਆਂ ਨੂੰ। ਤੇ ਕਿਹਦੇ ਘਰ ਫੜਿਆ ਸੀ? ਸਤਨਾਮ ਸਿੰਘ ਦੇ ਘਰ, ਨਿਊਜ਼ੀਲੈਂਡ ਵਾਲੇ ਦੇ। ਫਿਰ ਉਦੋਂ ਬਾਅਦ ਤੈਨੂੰ ਆਸਟ੍ਰੇਲੀਆ ਦੇ ਵਿੱਚ ਫੜਿਆ, ਆਸਟ੍ਰੇਲੀਆ 'ਚ ਵੀ ਤੂੰ ਫੜਿਆ ਚਾਹਲ ਦੇ ਘਰੇ, ਉੱਥੇ ਵੀ ਤੂੰ ਤਾਂ ਬਿੱਟੂ ਜੱਕਾ ਜੋੜੀ ਬੈਠੇ ਸੀ। ਉਹ ਕੀ ਤੁਹਾਨੂੰ ਦੱਸੀਏ, ਉੱਪਰਲੇ ਫਲੋਰ ਤੇ ਯਾਦ ਹੋਣਾ ਤੈਨੂੰ, ਕੁੰਡੀਆਂ ਲਾ ਲਾ ਕੇ ਪੈਂਦੇ ਸੀ ਤੁਸੀਂ। ਸਤਨਾਮ ਕੇ ਘਰੇ ਤੇ ਤੂੰ ਨਾਲੇ ਬੰਨਦਾ ਫਿਰਦਾ ਸੀ, ਭਾਈ ਗੁਰਦੇਵ ਸਿੰਘ ਨੇ ਆਪ ਵੇਖਿਆ ਤੈਨੂੰ, ਉੱਥੋਂ ਤੂੰ ਭੱਜਿਆ। ਫੇਰ ਇੰਗਲੈਂਡ, ਉਹ ਤੁਹਾਡਾ ਉਹ ਜਿਹੜਾ ਇੰਗਲੈਂਡ ਵਾਲਾ ਤੇਰਾ ਚਮਚਾ, ਉਹ ਜਵਾਕਾਂ ਨੂੰ ਕਹਿੰਦਾ ਸੀ ਆ ਕਿ ਬੁੱਲਾਂ 'ਚ ਬੁੱਲ ਪਾ ਕੇ ਤੇ ਸਿਮਰਨ ਕਰੋ। ਪਾਈਏ ਰਿਕਾਰਡਿੰਗਾਂ ਤੁਹਾਡੀਆਂ। ਸ਼ਰਮ ਨੂੰ ਹੱਥ ਮਾਰ ਢੱਡਰੀ, ਤੇਰੇ ਨਾਲੋਂ ਦੋਗਲਾ ਬੰਦਾ ਨਹੀਂ ਕੋਈ ਦੁਨੀਆ ਤੇ। ਹਰੇਕ ਜਗ੍ਹਾ ਤੋਂ ਰੌਲਾ ਪਾਉਣਾ ਕਿ ਗੋਲਕਾਂ ਗੋਲਕਾਂ ਗੋਲਕਾਂ। ਪਹਿਲਾਂ ਤੇ ਐਂ ਦੱਸ ਤੂੰ ਕਿਹੜੇ ਭੱਠੇ ਤੇ ਇੱਟਾਂ ਬਣਾਉਣਾ ਬਈ, ਕਿੱਥੇ ਇੱਟਾਂ ਪੱਥਦਾ ਤੂੰ, ਕਿਹੜੀ ਲੇਬਰ ਕਰਦਾ ਤੂੰ ਜਿਹੜੇ ਤੇਰੇ ਕੋਲ ਆ ਮੇਬੈਕ ਆਈ ਆ? ਤੇਰੇ ਕੋਲ ਇੱਕ ਹਮਰ ਵੀ ਤੂੰ ਖਰੀਦੀ ਹੈ ਨਾ, ਜਿਹਨੂੰ ਚੈਰੀ ਗੋਲਡ ਦੀ ਗ੍ਰਿਲ ਲਵਾਈ ਆ। ਉਹ ਤੇਰੀ ਹਮਰ ਹਜੇ ਆਈ ਨਹੀਂ ਡੇਰੇ 'ਚ, ਪਰ ਮੈਨੂੰ ਪਤਾ। ਤੈਨੂੰ ਇਹ ਚੀਜ਼ ਕਹਿਣਾ ਫਿਰ ਤੂੰ ਇਹ ਚੀਜ਼ ਨਾ ਸੋਚੀ ਵੀ ਤੇਰੇ ਬਾਰੇ ਕਿਸੇ ਨੂੰ ਪਤਾ ਕੁਝ ਨਹੀਂ, ਤੇਰੇ ਬਾਰੇ ਬਹੁਤ ਕੁਝ ਪਤਾ। ਸੰਗਤ ਜੀ, ਇਸ ਬੰਦੇ।